ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਐਮਪੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਪਰ ਉਹਨਾਂ ਦੀ ਇੱਕ ਪਾਰਟੀ ਦਾ ਐਲਾਨ ਹੋ ਚੁੱਕਿਆ ਸੀ। ਮਾਘੀ ਮੇਲੇ ਦੌਰਾਨ ਇਹ ਵੱਡਾ ਐਲਾਨ ਕੀਤਾ ਸੀ। ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦਾ ਨਾਮ ਰੱਖਿਆ ਗਿਆ ਸੀ ਤੇ ਉਸ ਪਾਰਟੀ ਦੇ ਹੁਣ ਮੈਂਬਰ ਬਣਾਏ ਜਾ ਰਹੇ ਨੇ। ਤਾਂ ਇਸੇ ਲੜੀ ਦੇ ਤਹਿਤ ਅੱਜ ਪਟਿਆਲਾ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਪਹੁੰਚੇ। ਸਰਬਜੀਤ ਸਿੰਘ ਖਾਲਸਾ ਜੋ ਕਿ ਐਮਪੀ ਨੇ, ਉਹ ਵੀ ਇੱਥੇ ਉਹਨਾਂ ਦੇ ਨਾਲ ਪਹੁੰਚੇ, ਜੋ ਪਾਰਟੀ ਦੇ ਮੈਂਬਰ ਨੇ। ਤਾਂ ਉਹਨਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਅੱਜ ਕਮੇਟੀ ਦੇ ਗਿਆਰਾਂ ਮੈਂਬਰ ਬਣਾਏ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਰਟੀ ਦੇ ਨਾਲ ਹੋਰ ਵੀ ਜਿਹੜੇ ਲੋਕ ਜੁੜਦੇ ਹੋਏ ਨਜ਼ਰ ਆਉਣਗੇ। ਆਖਰ ਕੀ ਮਕਸਦ ਆ, ਕੀ ਏਜੰਡਾ ਇਸ ਪਾਰਟੀ ਦਾ, ਪੂਰੀ ਗੱਲਬਾਤ ਤੁਹਾਨੂੰ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਸ਼ਾਸਨ ਨੂੰ ਹੁਕਮ ਜਾਰੀ ਕਰਕੇ ਜੋ ਕੀਤਾ ਗਿਆ, ਉਸ ਬਾਬਤ ਆਮ ਆਦਮੀ ਪਾਰਟੀ ਦੇ ਬਾਰੇ ਵੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਕੀ ਕੁਝ ਕਹਿ ਰਹੇ ਨੇ ਸਰਬਜੀਤ ਸਿੰਘ ਖਾਲਸਾ ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਤੁਹਾਨੂੰ ਉਹਨਾਂ ਦੋਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ।
ਥੋੜੇ ਨੀਵੇਂ ਕਰ ਲਓ।
ਅੱਜ ਜਿਵੇਂ ਅਕਾਲੀ ਦਲ ਵਾਰਿਸ ਪੰਜਾਬ ਦੀ ਪਟਿਆਲਾ ਤੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਮੈਂਬਰ ਬਣਾਏ ਗਏ ਨੇ, ਏਜੰਡਾ ਕੀ ਰਹੇਗਾ ਪਾਰਟੀ ਦਾ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੋ ਵੱਖ-ਵੱਖ ਜ਼ਿਲ੍ਹਿਆਂ 'ਚ ਇੱਕ ਕਮੇਟੀਆਂ ਬਣਾਈਆਂ, ਭਰਤੀ ਕਮੇਟੀਆਂ, ਉਹਦੇ ਤਹਿਤ ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਵੀ ਇਹ ਕਮੇਟੀਆਂ ਦਾ ਅਨਾਉਂਸ ਕੀਤਾ ਹੈ ਤੇ ਉਹਦੇ 'ਚ ਮੈਂਬਰ ਸ਼ਾਇਦ ਤੁਹਾਨੂੰ ਨਾਮ ਬਾਅਦ 'ਚ ਦੇ ਦਿੱਤੇ ਜਾਣਗੇ ਕਿ ਮੈਨੂੰ ਪੂਰੇ ਕਲੀਅਰ ਨਾਂ ਨਹੀਂ ਪਤਾ ਕਿਹੜੇ ਕਿਹੜੇ ਨਾਮ ਆ, ਤੇ ਉਹ ਸਾਰਿਆਂ ਦੇ ਨਾਂ।
ਉਹ ਤੁਹਾਨੂੰ ਦੇ ਦਿਆਂਗੇ।
ਉਹ ਤੋਂ ਅੱਗੇ ਅਸੀਂ ਅਜੇ ਇਹ ਸ਼ੁਰੂਆਤ ਹੈ, ਉਹ ਤੋਂ ਅੱਗੇ ਬਲੋਕਾਂ 'ਚ, ਸਰਕਲ 'ਚ, ਸਬ ਸਰਕਲ 'ਚ, ਪਿੰਡਾਂ ਤੱਕ ਅਸੀਂ ਇਹ ਸਾਰੇ ਆਪਣੇ ਲਾਵਾਂਗੇ ਅਹੁਦੇਦਾਰ ਤੇ ਉਹ ਹੀ ਭਰਤੀ ਕਰਨਗੇ। ਤੇ ਇਸ ਕਰਕੇ ਇਹ ਕਮੇਟੀ ਵੀ ਕੋਈ ਸਾਰੇ ਜਾਣੇ ਬਰਾਬਰ ਆ ਸੇਵਾਦਾਰ, ਇਹਦੇ 'ਚ ਕੋਈ ਵੀ ਉੱਚ ਵੱਡਾ ਨਹੀਂ, ਕੋਈ ਛੋਟਾ ਨਹੀਂ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਸਹਿਯੋਗ ਦੀ ਅਪੀਲ ਕਰਦੇ ਹਾਂ। ਤੇ ਬਾਕੀ ਪਾਰਟੀ ਦੇ ਏਜੰਡੇ ਵਾਸਤੇ ਏਜੰਡਾ ਕਮੇਟੀ ਸਾਡੀ ਬਣੀ ਹੋਈ ਆ ਤੇ ਉਹ ਏਜੰਡਾ ਤਿਆਰ ਕਰ ਰਹੀ ਹੈ ਤੇ ਉਹਦੇ ਤਹਿਤ ਜੋ ਵੀ ਉਹਨਾਂ ਦਾ ਫੈਸਲਾ।
ਬਾਪੂ ਜੀ, ਜਿਵੇਂ ਪਾਰਟੀਆਂ ਦੂਜਿਆਂ ਚ ਮੀਤ ਪ੍ਰਧਾਨ ਪ੍ਰਧਾਨ ਹੁੰਦੇ ਸੀ, ਐਦਾਂ ਜਨਰਲ ਸੈਕਟਰੀ ਐਦਾਂ ਹੀ ਲਾਏ ਜਾਣਗੇ ਜਾਂ ਕੋਈ ਤੁਸੀਂ ਨਵੀਂ ਕੋਈ ਨੀਤੀ ਬਣਾ ਰਹੇ ਹੋ ਪਾਰਟੀ ਲਈ?
ਨਹੀਂ, ਅਸੀਂ ਪਹਿਲਾਂ ਭਰਤੀ ਕਰ ਰਹੇ ਹਾਂ, ਭਰਤੀ ਚੋਂ ਅਸੀਂ ਡੈਲੀਗੇਟਾਂ ਦੇ ਆਧਾਰ ਤੇ ਹੀ ਫਿਰ ਜੋ ਮੀਤ ਪ੍ਰਧਾਨ ਜਾਂ ਪ੍ਰਧਾਨ ਜੋ ਵੀ ਚੀਜ਼ ਚੋਣ ਹੋਊਗੀ ਉਸ ਉਸ ਹਿਸਾਬ ਨਾਲ ਕਰਾਂਗੇ ਅਸੀਂ।
ਕੀ ਲੱਗਦਾ ਐਸਜੀਪੀਸੀ ਦੀ ਚੋਣ ਏਜੰਡਾ ਸਤਾਈ ਦਾ ਚੋਣ ਦਾ ਏਜੰਡਾ ਰਹੇਗਾ ਜਾਂ ਐਸਜੀਪੀਸੀ ਦਾ ਚੋਣ ਰਹੇਗਾ ਸਭ ਤੋਂ ਪਹਿਲਾਂ?
ਨਹੀਂ, ਐਸਜੀਪੀਸੀ ਵੀ ਸਾਡੇ ਵਾਸਤੇ ਬੜੀ ਪ੍ਰਮੁੱਖ ਹੈ ਸਾਡੇ ਲਈ ਤੇ ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਉਹਦੀ ਉਹਦੀ ਇਲੈਕਸ਼ਨ ਵੀ ਲੜਾਂਗੇ ਅਸੀਂ ਹੋਰ ਹਮ ਖਿਆਲੀ ਪਾਰਟੀਆਂ ਨਾਲ ਲੜ ਕੇ। ਤੇ ਬਾਕੀ ਅਸੀਂ ਸਤਾਈ ਵਾਸਤੇ ਵੀ ਜੋ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ, ਜੋ ਵੀ ਇਲੈਕਸ਼ਨ ਆਊਗੀ ਉਹਦੇ ਵਾਸਤੇ ਅਸੀਂ ਪੂਰੀ ਤਿਆਰੀ।
ਪਰ ਭਰਤੀ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤੀ ਆ, ਪੈਂਤੀ ਲੱਖ ਕਹਿੰਦੇ ਅਸੀਂ ਮੈਂਬਰ ਜੋੜ ਲਿਆ, ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਕਹਿਣ ਨੂੰ ਤਾਂ ਜਿੰਨੇ ਮਰਜ਼ੀ ਕਹਿ ਦਈਏ, ਅਸੀਂ ਕਹਿ ਦਈਏ ਕਿ ਅਸੀਂ ਚਾਲੀ ਲੱਖ ਕਰ ਦਿੱਤੇ ਆ, ਤਾਂ ਉਹ ਕਹਿਣ ਦੀ ਨਹੀਂ ਗੱਲ। ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ ਹਰੇਕ ਬੰਦੇ ਨੂੰ ਆਪਣੀ ਪਾਰਟੀ ਦੀ ਜਿਹੜੀਆਂ ਨੀਤੀਆਂ ਦੱਸੀਆਂ ਜਾਣ ਤੇ ਉਹਦੇ ਤਹਿਤ ਹੀ ਉਹ ਉਹ ਅਗਰ ਚਾਹੁੰਦਾ ਹੈ ਤੇ ਉਹ ਸਾਡੇ ਨਾਲ ਜੁੜੇ। ਇਹ ਨਹੀਂ ਕਿ ਆਪਾਂ ਧੱਕੇ ਨਾਲ ਉਹਨੂੰ ਉਹਨੂੰ ਪਤਾ ਵੀ ਨਾ ਹੋਵੇ ਤੇ ਅਸੀਂ ਉਹਨੂੰ ਮੈਂਬਰ ਬਣਾ ਲਈਏ। ਅਸੀਂ ਹਰੇਕ ਬੰਦੇ ਇਹ ਭਰਤੀ ਇੱਦਾਂ ਦੀ ਕਰਨੀ ਚਾਹੁੰਦੇ ਕਿ ਹਰੇਕ ਬੰਦੇ ਦੇ ਧਿਆਨ 'ਚ ਲਿਆ ਕੇ ਕਿ ਸਾਡੀ ਆਹ ਪਾਰਟੀ ਆ, ਇਹਦਾ ਇਹ ਏਜੰਡਾ ਵਾ, ਇਸ ਕਰਕੇ ਤੁਸੀਂ ਸਾਡੇ ਨਾਲ ਜੁੜੋ ਤੇ ਜੇ ਕੋਈ ਚਾਹਵਾਨ ਹੈ ਤੇ ਉਹ ਅਸੀਂ
ਬਾਪੂ ਜੀ, ਟੀਚਾ ਕੀ ਰਹੇਗਾ?
ਪੰਥਕ
ਟੀਚਾ ਕਿੰਨਾ ਰਹੇਗਾ? ਪੰਜਾਬ ਦੇ ਵਿੱਚ ਕਿੰਨੀ ਕੁ ਭਰਤੀ ਲੱਗਦਾ ਤੁਸੀਂ ਕਰੋਗੇ?
ਨਹੀਂ, ਅਸੀਂ ਟੀਚਾ ਸਾਡਾ ਖੁੱਲ੍ਹਾ ਹੀ ਆ ਜੀ। ਅਸੀਂ ਪੰਜਾਬ ਬਹੁਤ ਵੱਡਾ ਵਾ ਤੇ ਬਹੁਤ ਵੱਡੇ ਪੱਧਰ 'ਤੇ ਕਰਾਂਗੇ। ਠੀਕ ਹੈ ਕਿ ਜੇ ਸਾਡੀ ਸ਼ੁਰੂਆਤ ਆ, ਸ਼ਾਇਦ ਹੋ ਸਕਦਾ ਸ਼ੁਰੂ ਸ਼ੁਰੂ 'ਚ ਸਾਨੂੰ ਅਜੇ ਇੱਕ ਸਾਡੇ ਕੋਲ ਸਾਧਨਾਂ ਦੀ ਅਜੇ ਸਾਡੇ ਅਸੀਂ ਨਵੇਂ ਆ, ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਲੋਕਾਂ ਤੱਕ ਪਹੁੰਚ ਕਰਦੇ ਨਹੀਂ
ਕਿਸਾਨਾਂ ਨੂੰ ਕਿਵੇਂ ਪ੍ਰਭਾਵਿਤ ਕਰੋਗੇ? ਕਿਸਾਨ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਅਮ, ਗਿਣਤੀ ਦੇ ਵਿੱਚ ਕਿਸਾਨ ਆਉਂਦੇ, ਉਹਨਾਂ ਨੂੰ ਕਿਵੇਂ ਲੈ ਕੇ ਚੱਲੋਗੇ?
ਨਹੀਂ ਕਿਸਾਨਾਂ ਨੂੰ ਜੀ, ਕਿਸਾਨਾਂ ਦੀਆਂ ਵੀ ਬਹੁਤ ਵੱਡੇ ਧੱਕਾ ਹੋ ਰਿਹਾ ਕਿਸਾਨਾਂ ਨਾਲ ਵੀ ਸਾਡੀਆਂ ਸਰਕਾਰਾਂ ਕਰ ਰਹੀਆਂ। ਜੋ ਹੁਣ ਹਾਂ ਕੱਲ੍ਹ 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 ਪਰਸੋਂ ਭਗਵੰਤ ਮਾਨ ਨੇ ਜੋ ਕਿਸਾਨਾਂ ਨੂੰ ਬਿਹੇਵੀਅਰ ਕੀਤਾ, ਬਹੁਤ ਮਾੜੀ ਗੱਲ ਹੈ ਜੀ। ਅਸੀਂ ਕਿਸਾਨਾਂ ਦੇ ਨਾਲ ਹਾਂ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਵਾ, ਅਸੀਂ ਬਹੁਤ ਵਾਰੀ ਅਪੀਲ ਕਰ ਚੁੱਕੇ ਹਾਂ ਸਰਕਾਰਾਂ ਨੂੰ ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਇਹ ਜਿਹੜੇ ਰਸਤੇ ਲੋਕਾਂ ਵਾਸਤੇ ਰੋਕੇ ਹੋਏ ਆ ਸਰਕਾਰਾਂ ਨੇ ਤੇ ਉਹ ਕਿਸਾਨਾਂ ਦੇ ਉੱਪਰ ਪਾ ਰਹੀਆਂ, ਉਹ ਗਲਤ ਆ ਤੇ ਇਸ ਕਰਕੇ ਲੋਕਾਂ ਨੂੰ ਆਉਣ ਜਾਣ 'ਚ ਵੀ ਬੜੀ ਦਿੱਕਤ ਹੋ ਰਹੀ ਆ ਤੇ ਇਸ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ।
ਪੰਥਕ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ, ਉਹ ਕਹਿ ਗਏ ਵੀ ਮੈਂ ਅਸਤੀਫਾ ਨਹੀਂ ਵਾਪਸ ਲਵਾਂਗਾ। ਤਾਂ ਇੱਥੇ ਦੇਖਿਆ ਜਾ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪ੍ਰਧਾਨ ਆਹਮੋ ਸਾਹਮਣੇ, ਕਿਵੇਂ ਦੇਖਦੇ ਹੋ ਕਿ ਇਹਨਾਂ ਹਾਲਾਤਾਂ 'ਚ ਕਿਵੇਂ ਨਿਕਲਿਆ ਜਾਏਗਾ?
ਇਹ ਜੀ ਬਹੁਤ ਵੱਡੀ ਬਦਕਿਸਮਤੀ ਆ ਜੀ, ਜਿਨ੍ਹਾਂ ਨੇ ਕੌਮ ਨੂੰ ਇਹ ਇਸ ਇਹ ਮੰਝਧਾਰ ਚੋਂ ਕੱਢਣਾ ਸੀ, ਉਹ ਖੁਦ ਹੀ ਪਾਸੇ ਹੋ ਗਏ ਆ ਤੇ ਮੇਰਾ ਖਿਆਲ ਹੈ ਕਿ ਇਹ ਬਹੁਤ ਮੰਦਭਾਗੀ ਆ ਜੀ। ਇਹਦੇ ਵਾਸਤੇ ਸਾਡੀ ਕੌਮ ਵਾਸਤੇ ਨਾ ਬਹੁਤ ਨਮੋਸ਼ੀ ਵਾਲੀ ਗੱਲ ਵੀ ਆ ਤੇ ਮੰਦਭਾਗਾ ਵੀ ਹੈ ਜੋ ਕੁਛ ਵਾਪਰ ਰਿਹਾ ਸਾਡੇ।
ਬਾਪੂ ਜੀ, ਨਸ਼ੇ ਨਸ਼ੇ ਦੇ ਖਿਲਾਫ, ਮੈਂ ਹਾਂ ਨਸ਼ੇ ਦੇ ਖਿਲਾਫ।
ਇੱਕ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਵੱਡੀ ਮੁਹਿੰਮ ਵਿੱਢੀ ਗਈ ਹੈ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਵੱਲੋਂ ਜੋ ਬੁਲਡੋਜ਼ਰ ਚਲਾਏ ਜਾ ਰਹੇ ਆ?
ਇਹ ਮੇਰਾ ਖਿਆਲ ਹੈ ਕਿ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਇਹ ਜੋ ਨਸ਼ਿਆਂ ਦੇ ਖਿਲਾਫ ਜੰਗ ਲੜ ਰਿਹਾ ਸੀ ਅੰਮ੍ਰਿਤਪਾਲ, ਨਸ਼ਿਆਂ ਨੂੰ ਕੰਟਰੋਲ ਕਰ ਰਿਹਾ ਸੀ, ਉਹਨੂੰ ਤੇ ਜੇਲ੍ਹ ਸੁੱਟ ਦਿੱਤਾ। ਹੁਣ ਇਹ ਚੀਜ਼ ਹੈ ਕਿ ਇੱਕ ਛੋਟੇ ਮੋਟੇ ਇੱਕ ਇੱਕ ਦੋ ਦੋ ਕਮਰਿਆਂ ਦੇ ਘਰਾਂ ਵਾਲਿਆਂ ਨੂੰ ਘਰੋਂ ਬੇਘਰ ਕਰਕੇ ਤੇ ਆਪਣੇ ਆਪ ਨੂੰ ਹੀਰੋ ਸਾਬਤ ਕੀਤਾ ਜਾ ਰਿਹਾ, ਉਹ ਗਲਤ ਆ। ਮੇਰਾ ਖਿਆਲ ਹੈ ਕਿ ਜੇ ਇਹਨਾਂ ਦੇ ਸੱਚ ਸੱਚੇ ਦਿਲੋਂ ਤੇ ਜਿਹੜੇ ਵੱਡੇ ਵੱਡੇ ਸਮਗਲਰ ਆ ਉਹਨਾਂ ਦੇ ਘਰ ਢਾਉਣ, ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰਨ ਤੇ ਉਹਨਾਂ ਨੂੰ ਜੇਲ੍ਹਾਂ ਸੁੱਟਣ ਤਾਂ ਹੀ ਆ। ਪਰ ਇਹ ਬਾਕੀ ਮੇਰਾ ਖਿਆਲ ਹੈ ਕਿ ਥੋੜ੍ਹੇ ਦਿਨ ਦਾ ਡਰਾਮਾ ਹੀ ਹੈ ਤੁਹਾਡੇ ਸਾਹਮਣੇ। ਅਸੀਂ ਚਾਹੁੰਦੇ ਹਾਂ ਕਿ ਜੇ ਫਿਰ ਵੀ ਅੱਜ ਵੀ ਇਹ ਸੱਚੇ ਦਿਲ ਤੋਂ ਪੰਜਾਬ ਚੋਂ ਨਸ਼ਾ ਖਤਮ ਕਰ ਦੇਣ ਤੇ ਬਹੁਤ ਅਸੀਂ ਇਹਨਾਂ ਦੇ ਧੰਨਵਾਦੀ ਹੋਵਾਂਗੇ।
ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਹੋਇਆ ਹੈ।
ਹੂੰ
ਤੇ ਦੇਖੋ, ਹਰੇਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਸਟੈਂਡ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ।
ਹੂੰ
ਕੋਈ ਕਹਿੰਦਾ ਯਾਰ ਵੀ ਨਹੀਂ, ਮੈਂ ਜੇ ਇੱਕ ਵਾਰੀ ਅਸਤੀਫਾ ਦੇਤਾ, ਆਹ ਗਲਤ ਹੋਇਆ, ਤਾਂ ਮੈਂ ਉਸ ਸਟੈਂਡ ਤੇ ਖੜਾ, ਮੈਂ ਪਿੱਛੇ ਨਹੀਂ ਹਟਦਾ।
ਹੂੰ ਹੂੰ ਕੀ ਕਾਰਨ ਕੀ ਸਮਝਦੇ ਹੋ ਵੀ ਹੁਣ ਅੜ ਗਏ ਨੇ? ਕਿ ਪਾਰਟੀ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ ਉਹਨਾਂ ਨੂੰ ਅਸਤੀਫਾ?
ਨਹੀਂ, ਉਹਨਾਂ ਨੂੰ ਤਾਂ ਕਿਹਾ ਜਾ ਰਿਹਾ ਜੀ, ਪਰ ਜੋ ਹੋ ਰਿਹਾ ਹੈ ਉਹ ਗਲਤੀ ਹੋ ਰਿਹਾ ਨਾ, ਜਿਵੇਂ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਉਹ ਸਾਰਾ ਗਲਤੀ ਹੈ।
ਹੂੰ ਹੂੰ।
ਅੱਜ ਕਿੰਨੇ ਮੈਂਬਰ ਥੱਪੇ ਗਏ ਆ ਜੀ ਪਾਰਟੀ ਦਾ ਅ, ਜਿਹੜਾ ਅਕਾਲੀ ਦਲ ਬਾਰਾਂ।
ਅੱਜ ਜੀ ਬਾਰਾਂ ਬਾਰਾਂ
ਏਜੰਡਾ ਕੀ ਰਹਿੰਦਾ ਪਾਰਟੀ ਦਾ? ਏਜੰਡਾ ਆਉਣ ਵਾਲੇ ਏਜੰਡਾ ਕੀ ਰਹੇਗਾ?
ਏਜੰਡਾ ਹੀ ਹੈ ਜੀ ਵੀ ਹਲੇ ਆਪਾਂ ਮਤਲਬ ਥੱਲੇ ਸਰਕਲ ਤੱਕ ਦੇ ਬਣਾਓ ਮੈਂਬਰ, ਫਿਰ ਬਲਾਕ ਦੇ ਬਣਾਓ, ਫਿਰ ਪਿੰਡਾਂ ਦੇ ਬਣਾਓ, ਫਿਰ ਮੈਂਬਰਸ਼ਿਪ ਕੱਟੋ, ਆਹੀ ਹੈ ਜੀ ਹਲੇ ਤਾਂ।
ਆਮ ਆਦਮੀ ਪਾਰਟੀ ਦੀ ਪ- ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਜਿਹੜੇ ਵਾਅਦੇ ਕੀਤੇ ਸੀ ਪੂਰੇ ਕੀਤੇ ਆ?
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਆਮ ਆਦਮੀ ਪਾਰਟੀ ਦੀ ਕੋਈ ਅਚੀਵਮੈਂਟ ਨਹੀਂ ਸੀ ਪੰਜਾਬ ਦੇ ਵਿੱਚ, ਇਹ ਬਹੁਤ ਗੌਰ ਕਰਨ ਵਾਲੀ ਗੱਲ ਹੈ। ਉਹਨਾਂ ਦੀ ਕੋਈ ਦੇਣ ਨਹੀਂ ਹੈ ਪੰਜਾਬ ਨੂੰ। ਉਹ ਤਾਂ ਸਿਰਫ ਇੱਕ ਬਈ ਇਹ ਦਿੱਲੀ ਕਰਕੇ ਜਿਵੇਂ ਥੋੜਾ ਜਿਹਾ ਪ੍ਰਭਾਵ ਸੀਗਾ, ਇਹਨਾਂ ਦੀ ਸਰਕਾਰ ਬਣੀ ਸੀ ਦਿੱਲੀ 'ਚ, ਕੁਝ ਪੰਜਾਬ ਦੇ ਲੋਕ ਕਾਂਗਰਸ ਔਰ ਬਾਦਲਾਂ ਤੋਂ ਤੰਗ ਸੀ। ਉਹ ਕਹਿੰਦੇ ਸੀ ਅਸੀਂ ਜਿਹਨੂੰ ਮਰਜ਼ੀ ਵੋਟ ਪਾ ਦਈਏ, ਪਰ ਅਸੀਂ ਨਾ ਬਾਦਲ ਨੂੰ ਪਾਈਏ ਤੇ ਨਾ ਕਾਂਗਰਸ ਨੂੰ ਪਾਈਏ। ਤੁਹਾਨੂੰ ਸਾਰਿਆਂ ਨੂੰ ਹੀ ਇਹ ਗੱਲ ਪਤਾ।
ਪਰ ਲੋਕ ਹੁਣ ਸਹੀ ਖੁਸ਼ ਹੋ ਗਏ।
ਪਰ ਗੱਲ ਇਹ ਹੈ ਵੀ ਜਦੋਂ ਲੋਕਾਂ ਨੇ ਇੱਕ ਵਾਰੀ ਵੋਟ ਤਾਂ ਪਾਤੀ ਉੱਥੇ, ਪਰ ਹੁਣ ਲੋਕ ਪਛਤਾਉਂਦੇ ਆ ਯਾਰ ਵੀ ਨਹੀਂ, ਉਹ ਫੈਸਲਾ ਤਾਂ ਜ਼ਿਆਦਾ ਗਲਤ ਸੀ।
ਹੁਣ ਪੰਥ ਦੀ ਗੱਲ ਤੁਸੀਂ ਵੀ ਕਰ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਵੀ ਕਰ ਰਹੇ ਹੋ, ਇੱਕ ਬਾਗੀ ਧੜਾ ਬਣ ਗਿਆ। ਲੱਗ ਰਿਹਾ ਹੈਗਾ ਕਿ ਜਿਹੜਾ ਦੂਸਰਾ ਧੜਾ ਬਣਿਆ ਸੀਗਾ, ਕਿ ਉਹਨਾਂ ਨੂੰ ਤੁਸੀਂ ਨਾਲ ਲੈਣ ਦੀ ਕੋਸ਼ਿਸ਼?
ਹਾਂਜੀ, ਬਿਲਕੁਲ ਜੀ, ਜਿਹੜੇ ਜਿਨ੍ਹਾਂ ਦਾ ਹੱਕ ਸਾਫ਼ ਹੈ ਅਸੀਂ ਨਾਲ ਲਵਾਂਗੇ।
ਕਿਸਾਨਾਂ ਦੀ ਵੀ ਗੱਲ ਕਰਾਂਗੇ ਕਿਉਂਕਿ ਪਾਰਟੀ ਕਿਸਾਨ ਬਹੁਮਤ ਹੈ ਪੰਜਾਬ ਦੇ ਵਿੱਚ।
ਦੇਖੋ ਜੀ, ਪੰਜਾਬ ਦਾ ਜਿਹੜਾ ਕਿਸਾਨ ਹੈ, ਜਿਹੜੀ ਇਹ ਸੈਂਟਰ ਗੌਰਮੈਂਟ ਨੇ ਲਾ ਕੇ ਸਿੱਟਿਆ ਹੋਇਆ ਹੈ ਕਿਸਾਨ, ਬਈ ਉਹਦੀ ਕੋਈ ਸੁਣਵਾਈ ਨਹੀਂ, ਇਹ ਬਹੁਤ ਮਾੜੀ ਗੱਲ ਹੈ। ਕਿਸਾਨ ਤਾਂ ਢਿੱਡ ਭਰਦਾ ਹੈ।
ਕੀ ਲੱਗਦਾ ਇਹਨੂੰ ਤੁਸੀਂ ਮੁੱਦਾ, ਕਿਸਾਨਾਂ ਦਾ ਮੁੱਦਾ ਚੱਕੋਗੇ ਪਾਰਲੀਮੈਂਟ ਦੇ ਵਿੱਚ?
ਬਿਲਕੁਲ ਜੀ, ਬਿਲਕੁਲ, ਅਸੀਂ ਤਾਂ ਪਹਿਲਾਂ ਵੀ ਮਿਲੇ ਵੀ ਹੈ ਜੀ, ਮਤਲਬ ਪਰਸਨਲ ਤੌਰ ਤੇ, ਪਰ ਕੋਈ ਫਰਕ ਨਹੀਂ ਪੈਂਦਾ ਲੱਗ ਰਿਹਾ ਮੈਨੂੰ।
ਭਾਈ ਅੰਮ੍ਰਿਤਪਾਲ ਦੇ ਬਾਰੇ ਕੁਝ ਕਹਿਣਾ ਚਾਹੋਗੇ ਕਿਉਂਕਿ ਉਹਨਾਂ ਤੇ ਕਾਫੀ ਸਮਾਂ ਹੋ ਗਿਆ?
ਉਹਨਾਂ ਨੂੰ ਛੱਡਣਾ ਚਾਹੀਦਾ ਹੈ ਜੀ, ਬਹੁਤ ਦੇਰ ਹੋ ਗਈ, ਦੋ ਸਾਲ ਹੋਣ ਵਾਲੇ ਹੋ ਗਏ ਜੀ।
ਹੁਣ ਕੋਰਟ ਕੋਰਟ 'ਚ ਕੇਸ ਕਿੱਥੇ ਕੋਰਟ 'ਚ ਕੇਸ ਕਿੱਥੇ ਤੱਕ ਪਹੁੰਚ ਗਿਆ ਸਰ ਇਹ ਜਿਹੜਾ?
ਅੱਜ ਪੇਸ਼ੀ ਹੈ ਜੀ, ਫਿਰ ਦਸ ਤਰੀਕ ਨੂੰ ਉਹਨਾਂ ਨੇ ਪਾਰਲੀਮੈਂਟ ਦਾ ਲਿਆ ਹੈ, ਰਿਵਿਊ ਲਿਆ ਹੈ ਜੱਜ ਸਾਹਿਬ ਨੇ, ਫਿਰ ਉਸ ਤੋਂ ਬਾਅਦ ਇੱਕ ਅੱਧੇ ਦਿਨ ਚ ਫੈਸਲਾ ਕਰਨਗੇ ਪਾਰਲੀਮੈਂਟ ਦੇ ਵਿੱਚ।
ਹੂੰ।
ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਹੋਇਆ ਹੈ, ਤੇ ਦੇਖੋ ਹਰੇਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਸਟੈਂਡ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ।
ਹੂੰ ਹੂੰ
ਕੋਈ ਕਹਿੰਦਾ ਯਾਰ ਵੀ ਨਹੀਂ, ਮੈਂ ਜੇ ਇੱਕ ਵਾਰੀ ਅਸਤੀਫਾ ਦੇਤਾ, ਆਹ ਗਲਤ ਹੋਇਆ, ਤਾਂ ਮੈਂ ਉਸ ਸਟੈਂਡ ਤੇ ਖੜਾ, ਮੈਂ ਪਿੱਛੇ ਨਹੀਂ ਹਟਦਾ।
ਹੂੰ ਹੂੰ ਕੀ ਕਾਰਨ ਕੀ ਸਮਝਦੇ ਹੋ ਵੀ ਹੁਣ ਅੜ ਗਏ ਨੇ? ਕਿ ਪਾਰਟੀ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲਗਾਤਾਰ ਉਹਨਾਂ ਨੂੰ ਅਸਤੀਫਾ।
ਨਹੀਂ, ਉਹਨਾਂ ਨੂੰ ਤਾਂ ਕਿਹਾ।